ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਨੀਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ balachour ਭੱਦੀ ਰੋਡ ਤੇ, ਨੂਰਪੁਰ ਰੋਡ ਤੇ ਜਿਹੜਾ ਐਕਚੁਅਲੀ ਮੌਜੂਦ ਹੈ ਔਰ ਇੱਥੇ ਪੁਲਿਸ ਵੱਲੋਂ ਇੱਕ encounter ਕੀਤਾ ਗਿਆ। ਉਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਜਿਹੜਾ ਹਥਿਆਰ ਨਜ਼ਰ ਆ ਰਿਹਾ। ਦੱਸਦੀ ਹੈ ਕਿ ਐਤਵਾਰ ਵਾਲੇ ਦਿਨ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਕਿ ਦੀਪਕ ਕੁੱਲਪੁਰ ਦੇ ਕਤਲ ਦੇ ਮਾਮਲੇ ਵਿੱਚ ਦੋ ਦੋਸ਼ੀਆਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਚੋਂ ਇੱਕ ਦੋਸ਼ੀ ਨੂੰ ਪੁਲਿਸ ਇੱਥੇ ਲਿਆ ਕੇ ਵੈਪਨ ਦੀ ਰਿਕਵਰੀ ਲਈ ਲੈ ਕੇ ਆਉਂਦੀ ਹੈ, ਲੇਕਿਨ ਉਹ ਅ, ਚਲਾਕੀ ਦਿਖਾਉਂਦਾ, ਹੁਸ਼ਿਆਰੀ ਦਿਖਾਉਂਦਾ, ਉਸਤਾਦੀ ਦਿਖਾਉਂਦਾ, ਜਿਹੜਾ ਵੈਪਨ ਹੈ ਉਸ ਦੇ ਨਾਲ ਪੁਲਿਸ ਦੇ ਉੱਤੇ ਫਾਇਰ ਕਰ ਦਿੰਦਾ ਹੈ। ਪੰਜ ਦੇ ਆਸ-ਪਾਸ ਦੱਸਿਆ ਜਾ ਰਿਹਾ ਕਿ ਗੋਲੀਆਂ ਚੱਲਦੀਆਂ, ਖੋਲ ਇੱਥੇ ਪਏ ਹੋਏ ਆ। ਗੱਡੀ ਦੇ ਵੀ, ਜਿਹੜਾ ਪੁਲਿਸ ਦੀ ਗੱਡੀ ਹੈ ਉਸ ਦੇ ਉੱਤੇ ਵੀ ਇੱਕ ਗੋਲੀ ਵੱਜਦੀ ਹੈ ਤੇ ਜਵਾਬੀ ਫਾਇਰਿੰਗ ਵਿੱਚ ਜਿਹੜਾ ਉਹ ਦੋਸ਼ੀ ਹੈ ਉਹਦੇ ਗੋਲੀ ਲੱਗਦੀ ਹੈ, ਉਹਦਾ encounter ਹੁੰਦਾ ਹੈ, ਘਾਇਲ ਹੋ ਜਾਂਦਾ, ਜਿਸ ਨੂੰ ਹਸਪਤਾਲ ਵਿਖੇ ਭਰਤੀ ਕਰਾਇਆ ਗਿਆ। ਤੇ ਹੁਣ ਐਸਐਸਪੀ ਸਾਹਿਬ ਤੋਂ ਜਾਣਾਂਗੇ ਪੂਰਾ ਮਾਮਲਾ ਹੈ ਕੀ।
ਮਾਣਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰਸ ਤੇ ਕ੍ਰਿਮੀਨਲ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ Nawanshahr ਪੁਲਿਸ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਦੋ ਜੁਲਾਈ ਨੂੰ ਪਿੰਡ ਕੁੱਲਪੁਰ, ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਨਾਮ ਦੇ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਤੇ Nawanshahr ਪੁਲਿਸ ਦੀਆਂ ਜੁਆਇੰਟ ਟੀਮਸ ਨੇ ਬੜੇ ਹੀ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਦੋਸ਼ੀਆਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਸੀ। ਉਹਦੇ ਵਿੱਚ ਇੱਕ ਦੋਸ਼ੀ ਕਰਨ ਗੰਗੜ, ਜਿਹੜੇ ਜਿਹਨੂੰ ਕਿ ਰਿਮਾਂਡ ਦੇ ਉੱਤੇ ਲਿਆ ਗਿਆ ਸੀ ਤੇ ਉਹਦੀ ਪੁੱਛਗਿੱਛ ਦੇ ਵਿੱਚ ਆਇਆ ਸੀ ਕਿ ਉਹਨੇ ਇੱਥੇ ਵੈਪਨ ਜਿਹੜਾ ਹੈਗਾ ਛੁਪਾ ਕੇ ਰੱਖਿਆ। ਜਦੋਂ ਸਾਡੀ ਪੁਲਿਸ ਪਾਰਟੀ ਉਹ ਵੈਪਨ ਰਿਕਵਰ ਕਰਨ ਲਈ ਲੈ ਕੇ ਆਈ ਤਾਂ ਉਹਨੇ ਜਿਹੜਾ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਇੱਕ ਜਿਹੜਾ ਉਹ- ਉਹਦੇ ਵੱਲੋਂ ਫਾਇਰ ਜਿਹੜਾ ਹੈਗਾ ਉਹ ਅਫੀਸ਼ੀਅਲ ਗੱਡੀ ਹੈਗੀ ਐਸ ਐਚ ਦੇ, ਉਸਦੇ ਉੱਤੇ ਲੱਗਿਆ। ਜਦੋਂ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਫਾਇਰ ਕੀਤਾ ਤਾਂ ਉਹਦੀ ਲੈਗ ਇੰਜਰੀ ਹੋਈ ਹੈਗੀ।
ਕਿਹੜੇ ਲੈਫ- ਅ, ਕਿਹੜੇ ਪੈਰ ਚਲਾ ਗਿਆ ਸਰ?
ਰਾਈਟ ਰਾਈਟ ਲੈਗ ਦੇ ਵਿੱਚ ਉਹਨੂੰ ਇੰਜਰੀ ਹੋਈ ਹੈ। ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਮੈਡੀਕਲ ਸਹਾਇਤਾ ਦੇ ਲਈ ਪਹੁੰਚਾਇਆ ਗਿਆ ਹੈਗਾ। ਤੇ ਮੈਂ ਦੱਸਣਾ ਚਾਹਾਂਗਾ, ਇਹ ਜਿਹੜਾ ਦੋਸ਼ੀ ਇੰਜਰਡ ਹੋਇਆ ਹੈਗਾ, ਇਸ ਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਇਰਾਦਾ ਕਤਲ ਦੇ ਤੇ ਆਰਮਜ਼ ਐਕਟ ਦੇ ਉੱਤੇ। ਤੇ ਅਸੀਂ ਅੱਗੇ ਦੀ ਜਿਹੜੀ ਹੈ, ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ, ਜਿਹੜਾ ਕਤਲ ਅ, ਦਾ ਕੇਸ ਹੋਇਆ, ਇਹਦੇ ਵਿੱਚ ਇੱਕ ਹੋਰ ਦੋਸ਼ੀ ਹੈਗਾ ਜੈਂਕੀ, ਜਿਹੜਾ ਮੌਕੇ ਤੇ ਪ੍ਰੈਜ਼ੈਂਟ ਸੀਗਾ, ਉਹਨੂੰ ਵੀ ਅਸੀਂ ਅਰੈਸਟ ਕਰ ਲਿਆ ਹੈ।
हाँ, कुल कितनी गोली चली सर इसमें?
ਹਾਂਜੀ?
कुल गोली कितनी चली दोनों पासे से?
ਦੋਨੋਂ ਪਾਸੇ ਦੋ ਦੋ ਫਾਇਰ ਹੋਏ ਜੀ ਤੇ ਜਿਹੜਾ ਉਹਦਾ ਇੱਕ ਫ- ਅ, ਸਾਡਾ ਪੁਲਿਸ ਪਾਰਟੀ ਦਾ ਇੱਕ ਫਾਇਰ ਹੈ, ਉਹਦੇ ਨਾਲ ਉਹਦੀ ਲੈਗ ਇੰਜਰੀ ਹੋਈ ਹੈ।
जी।
ਸਰ, ਇੱਕ ਗੱਲ ਬੜੀ ਹੈਰਾਨ ਕਰਨ ਵਾਲੀ ਹੈ, ਥੋੜੇ ਟਾਈਮ 'ਚ ਹੀ ਦੋ ਤਿੰਨ ਤਰ੍ਹਾਂ ਦੇ ਇੱਦਾਂ ਦੇ ਮਾਮਲੇ ਸਾਹਮਣੇ ਆਏ ਆ ਕਿ ਦੋਸ਼ੀ ਨੂੰ ਪੁਲਿਸ ਰਿਕਵਰੀ ਲਈ ਲੈ ਕੇ ਆਉਂਦੀ ਹੈ, ਫਿਰ ਦੋਸ਼ੀ ਫੁਰਤੀ ਦਿਖਾਉਂਦਾ, ਚਲਾਕੀ ਦਿਖਾਉਂਦਾ, ਫਾਇਰ ਕਰ ਦਿੰਦਾ। ਇੱਥੇ ਤੁਸੀਂ ਕਮੀ ਕੀ ਦੇਖਦੇ ਹੋ ਜੀ?
ਇਹਦੇ 'ਚ ਦੇਖੋ ਜੀ, ਇਹਦੇ 'ਚ ਇਹ ਹੈਗਾ ਕਿ ਜਿਹੜਾ ਜਿੱਥੇ ਦੋਸ਼ੀ ਫਾਇਰ ਕਰਦਾ ਉਹ ਹਾਈਲਾਈਟ ਹੋ ਜਾਂਦਾ। ਇਹ ਨਹੀਂ ਕਿ ਹੋਰ ਰਿਕਵਰੀਜ਼ ਹੋ ਨਹੀਂ ਰਹੀਆਂ। ਜਿਹੜੀਆਂ ਹੋਰ ਰਿਕਵਰੀਜ਼ ਹੁੰਦੀਆਂ, ਸਾਡੇ ਬੜੇ ਕੇਸਸ 'ਚ ਰਿਕਵਰੀਜ਼ ਹੋ ਰਹੀਆਂ, ਬਹੁਤ ਪਾਸੇ ਹੁੰਦੀਆਂ, ਬਟ ਉਹ ਹਾਈਲਾਈਟ ਨਹੀਂ ਹੁੰਦਾ ਹੈਗਾ।
ਜੀ।
कि- क्या क्या रिकवरी हुई सर ਹਲੇ?
ਇਹਦੇ ਵਿੱਚ ਜੀ ਜਿਹੜਾ ਵੈਪਨ ਹੈਗਾ, ਇੱਕ ਬੱਤੀ ਬੋਰ ਦਾ ਵੈਪਨ ਹੈਗਾ ਤੇ ਉਹਨੂੰ ਅਸੀਂ ਚੈੱਕ ਕਰਾਂਗੇ ਫੋਰੈਂਸਿਕ ਤੋਂ ਬੁਲਾ ਕੇ ਕਿ ਉਹਦੇ 'ਚ ਕਿੰਨੇ ਜਿਹੜੇ ਲਾਈਵ ਰਾਉਂਡਸ ਹੈਗੇ ਆ, ਉਹ ਸਾਰੀ ਸਾਡੀ ਰਿਕਵਰੀ।
कारतूस कितने कारतूस मिले सर साथ में कोई?
ਇੱਕ ਖਾਲੀ ਖੋਲ ਹੈਗਾ, ਬਾਕੀ ਉਹ ਵੈਪਨਸ ਚੈੱਕ ਕਰਾਂਗੇ ਕਿੰਨੇ ਲਾਈਵ ਰਾਉਂਡਸ 'ਚ ਹੈਗੇ।
ਗੱਡੀ
एक पिस्टल ਸੀਗਾ ਸਰ?
ਹਾਂਜੀ ਹਾਂ, ਬੱਤੀ ਬੋਰ ਦਾ।
पिस्टल में अ, कितने गोली ਸੀਗੇ सर उसमें? लोडेड जरा मैगजीन से करो छः सात गोली तो होती है सर ना?
ਹਾਂਜੀ, ਮੈਂ ਤੁਹਾਨੂੰ ਦੱਸ ਰਿਹਾ ਨਾ, ਉਹ ਐਵੀਡੈਂਸ ਹੈਗਾ, ਸਾਹਮਣੇ ਹੀ ਪਿਆ। ਅਸੀਂ ਉਹਨੂੰ ਚੈੱਕ ਕਰਾਵਾਂਗੇ ਬਿਲਕੁਲ ਕਿ ਕਿੰਨੀਆਂ ਉਹ 'ਚ ਲਾਈਵ ਰਾਉਂਡਸ ਹੈ। ਜਿੰਨੇ ਉਹ ਤੋਂ ਫਾਇਰ ਹੋਏ ਆ, ਅਸੀਂ ਤੁਹਾਨੂੰ ਆਲਰੇਡੀ ਬਰੀਫ ਕਰਤਾ।
ਸਰ, ਸਰਕਾਰੀ ਗੱਡੀ ਤੇ ਵੀ ਕੋਈ ਗੋਲੀ ਵੱਜੀ ਹੈ ਜੀ?
ਬਿਲਕੁਲ ਜੀ, ਇੱਕ ਜਿਹੜਾ ਉਹਦੇ ਵੱਲੋਂ ਫਾਇਰ ਕੀਤਾ ਗਿਆ ਸੀ ਉਹ ਇੱਕ ਸਰਕਾਰੀ ਗੱਡੀ ਦੇ ਉੱਤੇ ਲੱਗਿਆ ਹੈ।
ਜੀ, ਕੋਈ ਪੁਲਿਸ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ ਜੀ?
ਨਹੀਂ ਜੀ ਨਹੀਂ, ਪੁਲਿਸ ਮੁਲਾਜ਼ਮ ਦਾ ਬਚਾਅ ਹੋ ਗਿਆ। ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਜ਼ਖਮੀ ਨਹੀਂ ਹੋਇਆ।
और कुछ बरामदगी करनी सर? ਦੂਜੇ ਜਿਹੜੇ ਬੰਦੇ और ਨੇ ਚੈਂਕੀ ਚ ਲਿਆਏ ਤੁਸੀਂ?
ਅ, ਬਿਲਕੁਲ ਜੀ ਬਿਲਕੁਲ, ਜੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਕੋਈ ਆਏਗਾ ਕਿ ਇਹਨਾਂ ਨੇ ਕਿਤੇ ਵੈਪਨ ਰੱਖਿਆ ਜਾਂ ਹੋਰ ਕੋਈ ਗੱਲਬਾਤ ਹੈ ਤਾਂ ਅਸੀਂ ਬਿਲਕੁਲ ਉਹਦੀ ਬਰਾਮਦਗੀ ਕਰਾਵਾਂਗੇ।
Right sir.
Sir, ਸ਼ਹਿਰ ਦੀ ਸੁਰੱਖਿਆ ਲਈ ਜੇ ਗੱਲ ਕਰੀਏ, ਕਿਉਂਕਿ ਲੋਕਾਂ 'ਚ ਕਿਵੇਂ ਡਰ ਦਾ ਮਾਹੌਲ ਬਣ ਜਾਂਦਾ, ਲਾਸਟ ਟਾਈਮ ਵੀ ਤੁਸੀਂ ਕਿਹਾ ਸੀ police ਸਕਸ਼ਮ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਮੈਸੇਜ ਚੱਲ ਜਾਂਦਾ, ਨੈਗੇਟਿਵਿਟੀ ਹੋ ਜਾਂਦੀ ਹੈ, ਉਹਦੇ ਲਈ ਕੀ ਕਹੋਗੇ ਜੀ?
ਮੈਂ ਦੇਖੋ ਜੀ, ਇੱਕ ਤਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਜਿੰਨਾ ਵੀ ਆਪਣਾ ਯੂਥ ਹੈਗਾ, ਮੈਂ ਉਹਨੂੰ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਬਾਹਰ ਬੈਠੇ ਹੈਗੇ ਆ, ਇੱਥੇ ਕਿਸੇ ਵੀ ਤਰ੍ਹਾਂ ਇਹਨਾਂ ਨੂੰ ਲਾਲਚ ਦੇ ਕੇ ਇਹਨਾਂ ਤੋਂ ਇਹ ਕ੍ਰਾਈਮ ਕਰਵਾਉਂਦੇ ਆ, ਤਾਂ ਇਹਨਾਂ ਦੀ ਗੱਲਾਂ ਤੇ ਬਹਿਕਾਵੇ ਦੇ ਵਿੱਚ ਨਾ ਆਓ। ਇਹ ਆਪ ਤਾਂ ਆਰਾਮ ਨਾਲ ਬਾਹਰ ਬੈਠੇ ਆ, ਬਟ ਜਿਹੜਾ ਸਾਡਾ ਇੱਥੇ ਦਾ ਯੂਥ ਹੈ ਉਹਨੂੰ ਭੁਗਤਣਾ ਪੈਂਦਾ, ਉਹਨੂੰ ਜੇਲ੍ਹਾਂ ਦੇ ਵਿੱਚ ਜਾਣਾ ਪੈਂਦਾ। ਤੇ ਦੂਜੀ ਜਿਹੜੀ ਸਾਡੀ ਆਮ ਪਬਲਿਕ ਹੈਗੀ ਹੈ, ਮੈਂ ਉਹਨੂੰ ਕਹਿਣਾ ਚਾਹੁੰਦਾ ਹੈਗਾ ਕਿ ਜਿਹੜੀ ਸਾਡੀ police ਹੈ ਉਹ ਪੂਰੀ ਤਰ੍ਹਾਂ ਮੁਸਤੈਦ ਹੈਗੀ ਹੈ। ਕਿਸੇ ਨੂੰ ਵੀ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ। ਜੇ ਕਿਸੇ ਦੇ ਧਿਆਨ 'ਚ ਵੀ ਕੋਈ ਇੱਦਾਂ ਦੀ ਐਕਟੀਵਿਟੀ ਆਉਂਦੀ ਹੈ ਜਾਂ ਬਾਹਰੋਂ ਕੋਈ ਕੋਈ ਥ੍ਰੈਟ ਕਾਲ ਆਉਂਦੀ ਹੈ ਜਾਂ ਕੋਈ ਹੋਰ ਫੋਰਸ ਕਰ ਰਿਹਾ, ਤਾਂ ਉਹ police ਨੂੰ ਤੁਸੀਂ ਉਸੇ ਵੇਲੇ ਇਨਫੋਰਮ ਕਰੋ।
सर, रिकवरी के दौरान सर इस तरह घटना क्यों वापरती है सर?
ਮੈਂ ਜਿੱਦਾਂ ਹੁਣ ਪਹਿਲਾਂ ਵੀ ਪੱਤਰਕਾਰ ਸਾਹਿਬ ਨੇ ਪੁੱਛਿਆ, ਮੈਂ ਇਹੀ ਦੱਸ ਰਿਹਾ ਜੀ, ਇਹ ਸਿਰਫ ਉਹੀ ਹਾਈਲਾਈਟ ਹੁੰਦਾ ਹੈਗਾ ਜਿੱਥੇ ਕਿਤੇ ਇੱਦਾਂ ਰਿਕਵਰੀ ਵੇਲੇ ਹੋ ਜੇ, ਅਦਰਵਾਈਜ਼ ਬਹੁਤ ਜਗ੍ਹਾ ਤੇ ਹੋਰ ਵੀ ਰਿਕਵਰੀ ਹੋ ਰਹੀ ਹੈਗੀ ਤਾਂ ਉਹ ਰਿਕਵਰੀ ਠੀਕ ਹੋ ਜਾਂਦੀ।
लेकिन encounter नहीं हो रहा है सर उस जगह ना, ਉੱਥੇ encounter ਨਹੀਂ ਹੁੰਦਾ।
ਹਾਂਜੀ, ਤਾਂ ਹੀ ਉਹ ਹਾਈਲਾਈਟ ਨਹੀਂ ਹੋ ਰਿਹਾ ਨਾ, ਮੈਂ ਤੁਹਾਨੂੰ ਉਹੀ ਗੱਲ ਦੱਸੀ।
ਚਲੋ ਠੀਕ ਹੈ ਸਰ, thank you.